ਹਾਂਜੀ, ਗੁੱਡ ਮੌਰਨਿੰਗ ਸਾਰੇ ਭਰਾਵਾਂ ਨੂੰ ਤੇ ਆਜੋ ਚਾਹ ਪੀਏ ਖੇਤ ਦੂਜੀ ਵਾਰੀ ਦੀ। ਤੇ ਪਹਿਲਾਂ ਤਾਂ ਬਾਈ ਮੌਸਮ ਦਾ ਹਾਲ ਦੱਸਿਓ ਵੀ ਕਿੱਥੇ ਕਿੱਥੇ ਕੱਲ੍ਹ ਬਾਰਿਸ਼ ਹੋਈ ਆ। ਤੇ ਸਾਡੇ ਤਾਂ ਬਾਈ ਜਿਹੜਾ ਵਾਹਵਾ ਮੀਂਹ ਪੈ ਗਿਆ ਕੱਲ੍ਹ। ਕੱਲ੍ਹ ਦਿਨੇ ਵੀ ਬਾਰਿਸ਼ ਕਾਫੀ ਹੋਈ ਆ ਤੇ ਸ਼ਾਮ ਨੂੰ ਵੀ ਜਿਹੜੀ ਬਾਰਿਸ਼ ਉਹ ਕਾਫੀ ਹੋਈ ਆ। ਤੇ ਮਾਹੌਲ ਪੂਰਾ ਘੈਂਟ ਬਣਿਆ ਪਿਆ। ਸੁਬਾਹ ਦੇ ਤਕਰੀਬਨ 7 ਕੁ ਦਾ ਟਾਈਮ ਆ ਤੇ ਆਸੇ-ਪਾਸੇ ਦੇਖੋ ਵੀ ਹਰਿਆਲੀ ਹਰਿਆਲੀ ਆ। ਤੇ ਆਹ ਦੂਜੀ ਵਾਰੀ ਦੀ ਬਾਈ ਆਪਣੀ ਚਾਹ, ਜਿਹੜੀ ਆਪਣਾ ਰੂਟੀਨ ਆ ਡੇਲੀ ਦਾ, ਉਹ ਆਪਾਂ ਤੁਹਾਨੂੰ ਪਤਾ ਹੀ ਆ ਵੀ ਖੇਤ ਆ ਕੇ ਪੀਈਦੀ ਆ। ਤੇ ਚਿੜੀਆਂ ਦੀ ਜਿਹੜੀ ਚਹਿਕ ਆ, ਉਹ ਫਿਰਦੀਆਂ ਚਿੜੀਆਂ ਤੇ ਉਧਰਲੇ ਪਾਸੇ ਬੈਠੀਆਂ ਖੰਭਿਆਂ ਤੇ। ਤੇ ਸੁਬਾਹ ਦੀ ਜਿਹੜੀ ਸਵੇਰ ਇੱਥੇ ਆ ਕੇ ਹੁੰਦੀ ਆ ਤਾਂ ਉਹਦਾ ਤਾਂ ਬਈ ਜਿਹੜਾ ਨਜ਼ਾਰਾ ਹੀ ਵੱਖਰਾ। ਤੇ ਬਾਕੀ ਆਸ ਕਰਦੇ ਆ ਕਿ ਸਾਰੇ ਭਰਾ ਚੜ੍ਹਦੀ ਕਲਾ 'ਚ ਹੋਣਗੇ। ਤੇ ਮਾਹੌਲ ਦੱਸਿਓ ਬਾਈ ਕਿੱਦਾਂ ਦਾ ਸੁਬਾਹ ਦਾ। ਤੇ ਆਹ ਘਾਹ ਦੀ ਆਪਾਂ ਕਟਿੰਗ ਕਰੀ ਸੀਗੀ, 4 ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਤੇ ਉੱਤੋਂ ਪੈ ਗਿਆ ਮੀਂਹ। ਤੇ ਆਹ ਦੇਖੋ ਵੀ ਹਰਿਆਲੀ ਕਿੰਨੀ ਜ਼ਿਆਦਾ ਹੋ ਗਈ। ਤੇ ਬਾਕੀ ਬੂਟੇ ਆਪਣੇ ਬਾਈ ਬਾਬੇ ਦੀ ਕਿਰਪਾ ਨਾਲ ਸਾਰੇ ਹੀ ਜਿਹੜੇ ਉਹ ਘੈਂਟ ਗੱਲਬਾਤ ਬਣ ਗਈ ਆ ਸਾਰਿਆਂ ਦੀ। ਤੇ ਬੈਕ ਸਾਈਡ ਵੀ ਜਿਹੜਾ ਘਾਹ ਆਪਾਂ ਉਹਦੇ ਕੱਟਿਆ ਸੀਗਾ ਤੇ ਉਹਦੀ ਵੀ ਹਰਿਆਲੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆਹ ਬੂਟਿਆਂ ਦੀ ਦੇਖੋ ਗਰੋਥ, ਘੈਂਟ ਗੱਲਬਾਤ ਬਣ ਗਈ ਇਹਨਾਂ ਦੀ ਵੀ। ਤੇ ਆਹ ਹੈਗਾ ਬਾਈ ਆਪਣਾ ਸ਼ਿਮਲੇ ਵਾਲਾ ਬੂਟਾ, ਜਿਹੜਾ ਆਪਾਂ ਸ਼ਿਮਲੇ ਤੋਂ ਲਿਆ ਕੇ ਲਾਇਆ ਸੀ। ਤੇ ਆਹ ਘਾਹ ਦੀ ਵੀ ਦੇਖੋ ਗ੍ਰੀਨਰੀ ਬਹੁਤ ਜ਼ਿਆਦਾ ਬਣ ਗਈ ਆ। ਤੇ ਆਹ ਬਈ ਆਪਾਂ ਤੁਹਾਨੂੰ ਅਕਸਰ ਹੀ ਦੱਸਦੇ ਰਹਿੰਦੇ ਆ ਵੀ ਪੰਛੀਆਂ ਵਾਸਤੇ ਜਿਹੜੇ ਆਪਣੇ ਆਲ੍ਹਣੇ ਲਾਏ ਵੇ ਆ। ਤੇ ਇੱਧਰਲੀ ਸਾਈਡ ਵੀ ਪੰਛੀਆਂ ਵਾਲੇ ਜਿਹੜੇ ਆਲ੍ਹਣੇ ਲੱਗੇ ਵੇ ਆਪਣੇ, ਤੇ ਇਹਦੇ ਵਿੱਚ ਜਿਹੜੇ ਰੈਣ ਬਸੇਰੇ ਕਰੇ ਵੇ ਆ ਚਿੜੀਆਂ ਨੇ। ਤੇ ਸ਼ਾਇਦ ਹੋ ਸਕਦਾ ਵੀ ਬੱਚੇ ਕੱਢ ਲਏ ਹੋਣ ਤਾਂ ਕੱਢ ਹੀ ਲਏ ਹੋਣ। ਤੇ ਇਹਦੇ ਵਿੱਚ ਆਪਦੇ ਇਹਨਾਂ ਨੇ ਘਰ ਬਣਾ ਕੇ ਜਿਹੜੇ ਉਹ ਰੱਖੇ ਵੇ ਆ। ਤੇ ਆਹ ਮਾਹੌਲ ਬਾਈ ਦੱਸਿਓ ਵੀ ਸੁਬਾਹ ਸੁਬਾਹ ਦਾ ਕਿਹੜੇ ਭਰਾਵਾਂ ਨੂੰ ਪਸੰਦ ਆ, ਕਿਉਂਕਿ ਆਪਾਂ ਜਾਂ ਤਾਂ ਸੁਬਾਹ ਪਾਰਕ 'ਚ ਜਾਂਦੇ ਆ ਨਾ, ਤੇ ਜਾਂ ਕਿਤੇ ਜਿੱਥੇ ਸ਼ਾਂਤੀ ਵਾਲਾ ਮਾਹੌਲ ਹੋਵੇ, ਅਕਸਰ ਹੀ ਆਪਾਂ ਦੇਖਦੇ ਹਾਂ ਵੀ ਉੱਥੇ ਜਾਂਦੇ ਰਹਿੰਦੇ ਆ। ਪਰ ਬਈ ਆਪਣਾ ਜਿਹੜਾ ਇਹ ਇੱਕ ਛੋਟਾ ਮਿੰਨੀ ਜ਼ੂ ਕਹਿ ਲਓ ਜਾਂ ਮਿੰਨੀ ਜੰਗਲ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਹਨਾ। ਤੇ ਇੱਥੇ ਆ ਕੇ ਆਪਣੀ ਜਿਹੜੀ ਉਹ ਸੱਜਰੀ ਸਵੇਰ ਹੁੰਦੀ ਆ। ਤੇ ਆਹ ਬਾਈ ਆਪਣੇ ਇੱਧਰਲੇ ਪਾਸੇ ਹੈਗੇ ਆ ਫਲਾਂ ਵਾਲੇ ਬੂਟੇ ਲੱਗੇ ਵੇ, ਤੇ ਇਹਨਾਂ ਨੂੰ ਫਲ ਐਤਕੀਂ ਬਹੁਤ ਜ਼ਿਆਦਾ ਲੱਗਿਆ ਵਾ। ਤੇ ਆਹ ਇੱਧਰ ਅਨਾਰ ਆ ਗਏ, ਇੱਧਰਲੇ ਪਾਸੇ ਅਮਰੂਦ ਆ। ਅਮਰੂਦ ਨੂੰ ਬਹੁਤ ਜ਼ਿਆਦਾ ਫਲ ਐਤਕੀਂ। ਇਹ ਆਪਣੇ ਵੈਰਾਈਟੀ ਹੈਗੀ ਆ 1 kg। ਤਾਂ ਤੁਸੀਂ ਦੇਖੋ ਫਲ ਬਹੁਤ ਜ਼ਿਆਦਾ ਲੱਗਿਆ। ਕਿੰਨੂ ਨੂੰ ਵੀ ਫਲ ਬਹੁਤ ਜ਼ਿਆਦਾ ਐਤਕੀਂ। ਤੇ ਆਹ ਆਪਣਾ ਰੈੱਡ ਮਾਲਟਾ, ਮਸੰਮੀ ਆ ਗਈ ਤੇ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਫਲ ਆ। ਤੇ ਇੱਧਰਲੇ ਪਾਸੇ ਆਹ ਨਿੰਬੂ ਆ ਗਏ, ਉਹ ਨਿੰਬੂ ਆ ਗਏ, ਇਹਨਾਂ ਨੂੰ ਵੀ ਫਲ ਬਹੁਤ ਜ਼ਿਆਦਾ। ਤਕਰੀਬਨ ਸਾਰੇ ਬੂਟੇ ਹੀ ਆਪਣੇ ਜਿਹੜੇ ਉਹ ਬਹੁਤ ਸੋਹਣੀ ਗਰੋਥ ਆ ਤੇ ਬਹੁਤ ਜ਼ਿਆਦਾ ਇਸ ਵਾਰੀ ਫਲ ਆਇਆ। ਤੇ ਸੁਬਾਹ ਸੁਬਾਹ ਦਾ ਮਾਹੌਲ ਕਿਹੜੇ ਕਿਹੜੇ ਭਰਾਵਾਂ ਨੂੰ ਪਸੰਦ ਆ, ਜਰੂਰ ਦੱਸੋ ਕਮੈਂਟ ਕਰਕੇ। ਜਿਉਂਦੇ ਵਸਦੇ ਰਹੋ।